ਘਬਰਾਈ ਹੋਈ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕਰਤਾ। ਫਿਰ ਉਸੇ ਜੋੜੀ ਨੇ ਭਾਈ ਅਮਰੀਕ ਸਿੰਘ, ਸੰਤ ਬਾਬਾ ਜਰਨੈਲ ਸਿੰਘ ਹੋਣਾਂ ਨੇ ਸ਼ਹੀਦੀ ਪਾਤੀ ਜੋੜੀ ਨੇ। ਤੇ ਉਹਦੇ ਮਗਰ ਕੱਲੇ ਸੰਤ ਨਹੀਂ, ਸੰਤਾਂ ਦਾ ਭਾਈ ਜੰਗੀਰ ਸਿੰਘ, ਉਹ ਦੋ ਭਤੀਜੇ, ਉਹ ਕਹਿੰਦੇ ਅਸੀਂ ਪਿੱਛੇ ਕਿਵੇਂ ਰਹਿ ਗਏ? ਹਰਦੀਪ ਸਿੰਘ ਤੇ ਸਵਰਨ ਸਿੰਘ, ਉਹਨਾਂ ਨੇ ਵੀ ਨਾਲ ਸ਼ਹੀਦੀ ਪਾਤੀ। ਤੀਜਾ ਆ ਗਿਆ ਜਨਰਲ ਸੁਬੇਗ ਸਿੰਘ। ਫਿਰ ਦੋ ਤਿੰਨ ਕੁੜਮ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ, ਉਹਨਾਂ ਨੇ ਸ਼ਹੀਦੀ ਪਾਈ ਕਿ ਕੁੜਮ ਵੀ ਪਿੱਛੇ ਨਹੀਂ ਰਹੇ। ਇੱਥੇ ਗੱਲ ਮੁੱਕੀ ਨਹੀਂ। ਉਹ ਫਿਰ ਕਮਲਜੀਤ ਸਿੰਘ ਉੱਠਿਆ ਯੋਧਾ, ਉਹਨੇ ਫਿਰ ਲੈ ਕੇ ਸਾਥੀ ਆਪਦੇ ਜਹਾਜ਼ ਅਗਵਾ ਕਰਕੇ ਇਹ ਦੱਸਤਾ ਕਿ ਕੌਮ ਅਜੇ ਜਿਉਂਦੀ ਆ। ਇਸ ਕਰਕੇ ਮਗਰ ਲਾਈਨਾਂ ਲੱਗੀਆਂ। ਥੋੜੇ ਸਮੇਂ ਬਾਅਦ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆ, ਉਹ ਤੇਰੇ ਪਿਤਾ ਨੇ ਜਿਹਦਾ ਸਮਾਂ ਤਾਂ ਖੁੰਡੀ ਫੜਨ ਦਾ ਸੀ, ਉਹਨੇ ਸ੍ਰੀ ਸਾਹਿਬ ਚੱਕ ਲਈ। ਉਹ ਸ੍ਰੀ ਸਾਹਿਬ ਚੱਕ ਕੇ ਤੁਰ ਪਿਆ ਪੰਜਾਬ ਦੇ ਪਿੰਡਾਂ ਵਿੱਚ। ਧਰਮੀ ਫੌਜੀ, ਜੋਧਪੁਰ ਦੇ ਕੈਦੀ, ਦਿੱਲੀ ਦੰਗੇ, ਉਹਨਾਂ ਨੇ ਸਾਰੀ ਗੱਲ ਪੰਜਾਬ ਦੇ ਪਿੰਡ ਪਿੰਡ ਸੰਤ ਜਰਨੈਲ ਸਿੰਘ ਤੇਰੇ ਮਗਰੋਂ ਕੀਤੀ। ਗੱਲ ਫੇਰ ਵੀ ਨਹੀਂ ਮੁੱਕੀ, ਉਹ ਸਰਕਾਰ ਨੂੰ ਸਬਰ ਨਹੀਂ ਆਇਆ। ਸੰਤ ਜਰਨੈਲ ਸਿੰਘ, ਤੇਰਾ ਵੱਡਾ ਭਰਾ ਜਗਜੀਤ ਸਿੰਘ ਸਰਕਾਰ ਨੇ ਸ਼ਹੀਦ ਕਰਾਤਾ ਕਿ ਗੱਲ ਕਿਤੇ ਮੁੱਕ ਜੂਗੀ, ਪਰ ਬਾਬਾ ਜੋਗਿੰਦਰ ਸਿੰਘ ਉਹ ਬਲਦੀ ਚਿਖਾ ਛੱਡ ਕੇ ਜਦੋਂ ਚੰਡੀਗੜ੍ਹ ਨੂੰ ਚੱਲ ਪਿਆ, ਉਹਦੇ ਮਗਰ ਉਹਦਾ ਮੁੰਡਾ ਯੋਧਾ ਜਰਨੈਲ, ਮਰਦ ਸੂਰਮਾ ਕੈਪਟਨ ਹਰਚਰਨ ਸਿੰਘ ਰੋਡੇ ਸਿਰ ਤੇ ਖੱਫਣ ਬੰਨ੍ਹ ਕੇ ਕਿਰਪਾਨ ਲੈ ਕੇ ਮਗਰ ਤੁਰ ਪਿਆ। ਤੁਹਾਡਾ ਜਮਾਈ ਭਾਈ ਗੁਰਜੀਤ ਸਿੰਘ, ਉਹ ਬਾਬਾ ਜੋਗਿੰਦਰ ਸਿੰਘ ਦਾ ਭਾਣਜੇ ਦਾ ਪੁੱਤਰ ਚਰਨਜੀਤ ਸਿੰਘ ਪੱਖੋਪੁਰ, ਬਾਬੇ ਦਾ ਭਾਣਜਾ ਮੁਖੀ ਕੋਕਰੀ ਵਾਲਾ, ਉਹ ਵਾਰੀ ਵਾਰੀ ਜਦੋਂ ਇਹਨਾਂ ਨੇ ਸ਼ਹੀਦ ਕੀਤੇ, ਪਰ ਰੁਕਿਆ ਨਹੀਂ ਪਰਿਵਾਰ, ਕੋਈ ਪਰਵਾਹ ਨਹੀਂ ਕੀਤੀ। ਬਾਬੇ ਦਾ ਪੋਤਾ ਭਾਈ ਜਸਵੀਰ ਸਿੰਘ ਰੋਡੇ ਸਾਗਰ ਜੇਲ੍ਹ 'ਚ ਬੰਦ ਕਰਤਾ ਇੰਟਰਪੋਲ ਨੇ ਫੜ ਕੇ। ਉਹ ਸਮਾਂ ਵੀ ਅਸੀਂ ਵੇਖਿਆ ਸਤਾਸੀ ਦਾ, ਉਹ ਜਦੋਂ ਘਰੇ ਕੋਈ ਨਹੀਂ ਸੀ, ਕੱਲਾ ਰਵੈਰੋ ਆਇਆ ਤੇ ਬਾਬਾ ਜੋਗਿੰਦਰ ਸਿੰਘ ਬਜ਼ੁਰਗ ਬੈਠਾ ਸੀ। ਸਾਰਾ ਟੱਬਰ ਜੇਲ੍ਹਾਂ ਵਿੱਚ ਤਾੜਿਆ ਵਾ ਸੀ ਰੋਡੇ ਵਾਲਿਆਂ ਦਾ। ਕੈਪਟਨ ਸਾਹਿਬ ਤੇ ਐਨਐਸਏ ਲਾਈ ਸੀ, ਇਸ ਕਰਕੇ ਫੇਰ ਵੀ ਨਹੀਂ ਰੁਕਿਆ ਪਰਿਵਾਰ।